ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਲਿਆ ਕਿ ਕਿਸਮਤ ਕਿਵੇਂ ਬਦਲ ਸਕਦੀ ਹੈ। ਇਹ ਤਕਰੀਬਨ ਕੋਈ ਵੀ ਸਾਡਾ ਸੈਮੀਨਾਰ ਹੋਵੇ, ਸਮਾਗਮ ਹੋਵੇ, ਇਹ ਸਾਡੇ ਹਰ ਉਮਰ ਦੇ ਹਰ ਇਨਸਾਨ ਦਾ ਇਹ ਸਵਾਲ ਹੈ। ਕਿਸਮਤ ਨੂੰ ਅਸੀਂ ਭਾਗ ਵੀ ਕਹਿੰਦੇ ਆ, ਲੇਖ ਵੀ ਕਹਿੰਦੇ ਆ, ਨਸੀਬ ਵੀ ਕਹਿੰਦੇ ਆ ਤੇ ਕਰਮ ਸ਼ਬਦ ਵੀ ਵਰਤਦੇ ਆ। ਮੁਹਾਵਰਾ ਕੋਸ਼ ਪੜ੍ਹਦੇ ਆ, ਦੇਖਿਆ ਕਿ ਕਿਸਮਤ ਬਾਰੇ 35 ਦੇ ਕਰੀਬ ਮੁਹਾਵਰੇ ਨੇ। ਕਿਸਮਤ ਬਦਲਣੀ, ਕਿਸਮਤ ਉਘੜਨੀ, ਕਿਸਮਤ ਚਮਕਣੀ, ਕਿਸਮਤ ਦਾ ਬਲੀ, ਬਹੁਤ ਸਾਰੇ ਸ਼ਬਦ। ਇਹਦਾ ਕਾਰਨ ਹੈ ਕਿ ਹਰ ਬੰਦਾ ਜਦੋਂ ਕਿਸੇ ਗੱਲ ਨੂੰ ਵਰਣਨ ਕਰਦਾ ਹੈ, ਉਹਦਾ ਇੱਕ ਨਵਾਂ ਮੁਹਾਵਰਾ ਰੂਪ ਲੈ ਜਾਂਦਾ ਹੈ। ਵੈਸੇ ਜਿਹੜਾ ਕਰਮ ਤੇ ਕਿਸਮਤ ਹੁੰਦਾ ਹੈ, ਇਹ ਇੱਕ ਦੂਜੇ ਦੇ ਪੂਰਕ ਹੁੰਦੇ ਆ। ਜੇ ਕਿਸਮਤ ਚੰਗੀ ਹੋਵੇ ਤੇ ਬੰਦਾ ਕਰਮ ਚੰਗਾ ਕਰਦਾ ਹੈ, ਤੇ ਜੇ ਕਰਮ ਚੰਗਾ ਕਰੇ ਤਾਂ ਕਿਸਮਤ ਬਦਲ ਜਾਂਦੀ ਹੈ। ਜਿਹੜਾ ਕੱਲਾ ਕਿਸਮਤਵਾਦੀ ਫਲਸਫਾ ਹੁੰਦਾ ਹੈ, ਉਹ ਕਿਸੇ ਧਰਤੀ ਦੇ ਲੋਕਾਂ ਨੂੰ ਕਈ ਵਾਰੀ ਵਿਕਾਸ ਨਹੀਂ ਕਰਨ ਦਿੰਦਾ ਹੁੰਦਾ, ਕਿਉਂਕਿ ਜੇ ਬੰਦਾ ਸਿਰਫ ਕਵੇ ਵੀ ਕਿਸਮਤ 'ਚ ਹੋਇਆ ਤੇ ਕੰਮ ਹੋ ਜਾਏਗਾ, ਹੋਏਗਾ ਨਹੀਂ। ਸਤਿਗੁਰਾਂ ਨੇ ਇਸੇ ਲਈ ਵਰਣਨ ਕੀਤਾ ਕਿ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਜਾਂ ਫਲ ਤੇਵੇ ਹੋ ਪਾਈਐ, ਜੇ ਵੇਹੀ ਕਾਰ ਕਮਾਈਐ। ਜਿਹੋ ਜਿਹਾ ਅਸੀਂ ਕਰਮ ਕਰਦੇ ਆ ਨਾ, ਕਰਮ ਦੇ ਵੈਸੇ ਦੋ ਅਰਥ ਨੇ। ਇੱਕ ਹੁੰਦਾ ਕਰਮਾਂ 'ਚ ਕੀ ਲਿਖਿਆ, ਇੱਕ ਹੁੰਦਾ ਕਰਮ ਕਰੋ ਕਿ ਕਰਮ ਬਦਲ ਜਾਏ। ਤੁਸੀਂ ਇਹੋ ਜਿਹੀ ਕਿਰਿਆ ਕਰੋ, ਐਕਟ ਕਰੋ ਕਿ ਤੁਸੀਂ ਆਪਣੇ ਕਰਮ ਨੂੰ ਬਦਲ ਸਕੋ। ਹਾਂ, ਇਹਦੇ ਪਿੱਛੇ ਸਾਡੇ ਪੁਰਾਤਨ ਬਜ਼ੁਰਗਾਂ ਦਾ ਸੀਗਾ ਵੀ ਇੱਕ ਬੰਦਾ ਖੂਹ ਉਸਾਰ ਰਿਹਾ, ਉਹ ਵੀ ਕਰਮ ਕਰ ਰਿਹਾ। ਇੱਕ ਬੰਦਾ ਕੰਧ ਉਸਾਰ ਰਿਹਾ, ਉਹ ਵੀ ਕਰਮ ਕਰ ਰਿਹਾ। ਪਰ ਕੰਧ ਉਸਾਰਨ ਵਾਲਾ ਹਰ ਵਾਰ ਦੇ ਨਾਲ ਉੱਚਾ ਜਾ ਰਿਹਾ, ਪਰ ਜਿਹੜਾ ਖੂਹ ਪੱਟ ਰਿਹਾ, ਉਹ ਹਰ ਇੱਕ ਸਮੇਂ ਦੇ ਨਾਲ ਉਹ ਨੀਵਾਂ ਹੀ ਨੀਵਾਂ ਜਾ ਰਿਹਾ। ਇਹਦਾ ਮਤਲਬ ਕਰਮ ਜਿਹੜਾ ਹੈ, ਜੇ ਉੱਚਾ ਕਰਮ ਕਰਦੇ ਹੋ ਤੇ ਬੰਦਾ ਉੱਚਾ ਉੱਠਦਾ ਹੈ, ਜੇ ਨੀਵੇਂ ਕਰਮ ਕਰਦੇ ਹੋ ਤੇ ਬੰਦਾ ਨੀਵਾਂ ਉੱਠਦਾ ਹੈ। ਹੁਣ ਇਹ ਹੈ ਕਿ ਸਾਡੇ ਦੋ ਰੂਪ ਨੇ। ਇੱਕ ਤਾਂ ਹੈ ਕਿ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੈ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਮਾਲੀ ਪਾਣੀ ਪਾ ਸਕਦਾ ਹੈ, ਪਰ ਬਹੁਤ ਕੁਝ ਮਾਲਕ ਦੇ ਹੱਥ ਹੁੰਦਾ ਹੈ। ਕਈ ਵਾਰੀ ਪੱਕੀ ਦੇ ਉੱਤੇ ਗੜੇ ਪੈ ਜਾਂਦੇ ਆ, ਪੱਕੀ ਖੇਤੀ ਤੇ 6 ਮਹੀਨੇ ਮਿਹਨਤ ਵੀ ਕੀਤੀ ਪਰ ਗੜੇ ਪੈ ਗਏ। ਬੰਦਾ ਕਹਿੰਦਾ ਮੇਰੀ ਕਿਸਮਤ 'ਚ ਇਹੋ ਕੁਝ ਲਿਖਿਆ ਸੀ। ਕਈ ਵਾਰੀ ਜਿਹੜਾ ਕਿਸਮਤ ਸ਼ਬਦ ਹੈ, ਉਹ ਮਨੋਵਿਗਿਆਨਕ ਵੀ ਹੈ ਕਿ ਬੰਦਾ ਨਹੀਂ ਤਾਂ ਝੂਰ ਝੂਰ ਕੇ ਖਤਮ ਹੋ ਜਾਏਗਾ। ਜਦੋਂ ਉਹਦੇ ਨਾਲ ਕੁਝ ਵਾਪਰ ਜਾਂਦਾ, ਉਹ ਕਹਿੰਦਾ ਮੇਰੀ ਕਿਸਮਤ ਵਿੱਚ ਇਹੋ ਕੁਝ ਲਿਖਿਆ ਸੀਗਾ। ਕਈ ਥਾਈਂ ਉਹ ਸਮਝੌਤਾ ਵੀ ਕਰਦਾ, ਕਈ ਥਾਈਂ ਉਹ ਰੋਂਦਾ ਪਿੱਟਦਾ ਵੀ ਆ ਤੇ ਦੁਖੀ ਵੀ ਹੁੰਦਾ। ਪਰ ਕਿਸਮਤ ਕਿਵੇਂ ਬਦਲੇ, ਅਸਲ ਸਵਾਲ ਹੈ ਕਿ ਸਾਡੇ ਕਰਮ ਦੇ ਨਾਲ ਕਿਸਮਤ ਬਦਲਣੀ ਹੈ। ਸਾਡੇ ਪੁਰਾਣੇ ਬਜ਼ੁਰਗ ਗਾਉਂਦੇ ਹੁੰਦੇ ਸੀ ਕਿ ਪਹਿਰੇਦਾਰ ਜਿੱਲਾ ਬੁਰਾ, ਰਾਹ ਦੇ ਵਿੱਚ ਕਿੱਲਾ ਬੁਰਾ, ਦੁੱਧ ਕੋਲੇ ਬਿੱਲਾ ਬੁਰਾ, ਭਾਂਡਾ ਰਹਿ ਗਿਆ ਪਿੱਲਾ ਬੁਰਾ, ਕਰਮ ਵੱਲੀਓਂ ਢਿੱਲਾ ਬੁਰਾ। ਜਿਹੜਾ ਬੰਦਾ ਕਰਮ ਕੋਈ ਨਹੀਂ ਕਰਦਾ, ਕਿਰਿਆ ਕੋਈ ਨਹੀਂ ਕਰਦਾ, ਤੇ ਜੇ ਉਹ ਢਿੱਲਾ ਤੇ ਕੁਦਰਤੀ ਹੈ, ਕਰਮ ਕਦੀ ਬਦਲਦਾ ਨਹੀਂ ਹੁੰਦਾ। ਦੁਨੀਆ ਦੇ ਵਿੱਚ ਜੇ ਜੱਟ ਬੈਠਾ ਰਵੇ ਵੀ ਫਸਲ ਆਪੇ ਹੋ ਜਾਏਗੀ, ਮੇਰੀ ਕਿਸਮਤ 'ਚ ਹੋਈ ਤਾਂ ਹੋ ਜਾਏਗੀ, ਕਦੀ ਫਸਲ ਇੰਜ ਹੋਈ ਨਹੀਂ। ਵਾਹੁਣੀ ਪੈਂਦੀ ਹੈ, ਸੁਹਾਗਣੀ ਪੈਂਦੀ ਹੈ, ਵੱਤ ਵੇਖਣੀ ਪੈਂਦੀ ਹੈ, ਪਾਣੀ ਲਾਉਣਾ ਪੈਂਦਾ। ਜੇ ਵਿਦਿਆਰਥੀ ਬੈਠਾ ਰਵੇ ਵੀ ਐਂ ਕਿਸਮਤ 'ਚ ਹੋਇਆ ਪਾਸ ਹੋ ਜਾਵਾਂਗਾ, ਪੜ੍ਹਨਾ ਪੈਂਦਾ। ਜੇ ਸਿਪਾਹੀ ਬੈਠਾ ਰਵੇ ਵੀ ਜੰਗ ਜਿੱਤ ਆਵਾਂਗੇ ਬੈਠੇ ਬੈਠੇ ਹੀ, ਕਦੀ ਕਿਸੇ ਨੇ ਜੰਗ ਨਹੀਂ ਜਿੱਤੀ। ਇਸ ਲਈ ਕਿਸਮਤ ਉਦੋਂ ਬਦਲਦੀ ਹੈ ਜਦੋਂ ਬੰਦਾ ਕਰਮ ਵੀ ਨਿੱਠ ਕੇ ਕਰਦਾ। ਕੇਵਲ ਮੈਂ ਫਿਰ ਕਹਿੰਦਾ ਕਿ ਸੰਸਾਰ ਵਿੱਚ ਕਈਆਂ ਦਾ ਆਪਾ ਵਿਰੋਧ ਸ਼ਬਦ ਵੀ ਹੁੰਦਾ ਵੀ ਸਾਡੀ ਕਿਸਮਤ 'ਚ ਹੈ ਹੀ ਨਹੀਂ, ਪਰ ਫਿਰ ਵੀ ਜਿਹੜੇ ਭਾਗ ਆ ਨਾ, ਭਾਗਾਂ ਦਾ ਇੱਕ ਮਨੁੱਖ ਹਿੱਸੇਦਾਰ ਹੁੰਦਾ, ਭਾਗਾਂ ਨੂੰ ਘੜਨ ਵਿੱਚ ਵੀ ਹੁੰਦਾ। ਹਾਂ, ਦਾਤੇ ਦੇ ਬਹੁਤ ਕੁਝ ਹੱਥ ਵੱਸ ਹੈ। ਹਰ ਮਜ਼ਹਬ ਦੀਆਂ, ਧਰਮ ਦੀਆਂ ਆਪੋ ਆਪਣੀਆਂ ਰਵਾਇਤਾਂ ਨੇ, ਬਹੁਤ ਰਹੱਸ ਨੇ ਜਿਹੜੇ ਸਾਡੇ ਹੱਥ ਵੱਸ ਨਹੀਂ ਹੈ, ਪਰ ਕਰਮ ਕਰਨਾ ਸਾਡਾ ਹੱਕ ਹੈ। ਇਸੇ ਲਈ ਸਾਡੇ ਜਿੰਨੇ ਸਰੋਤ ਗ੍ਰੰਥ ਨੇ, ਉਹ ਕਹਿੰਦੇ ਕਿ ਤੁਸੀਂ ਕਰਮ ਕਰੋ, ਕਰਮ ਕਰੋਗੇ ਤਾਂ ਕਿਸਮਤ ਬਦਲੇਗੀ, ਤੇ ਜੇ ਕੋਈ ਰਹੱਸ ਵਿੱਚ ਸਾਡੇ ਭਾਗਾਂ 'ਚ ਨਹੀਂ ਵੀ ਹੈ ਤੇ ਨਹੀਂ ਵੀ ਹੋਏਗਾ। ਇਸ ਕਰਕੇ ਸੰਸਾਰ ਦੇ ਜਿਹੜੇ ਸਫਲ ਲੋਕ ਨੇ, ਉਹਨਾਂ ਨੇ ਕਰਮ ਕੀਤਾ, ਉਹਨਾਂ ਦੀ ਕਿਸਮਤ ਬਦਲੀ ਹੈ। ਜਿਹੜੇ ਕੇਵਲ ਕਿਸਮਤ ਦੇ ਸਹਾਰੇ ਬੈਠੇ ਰਹੇ, ਕਿਸਮਤ ਕਿਸਮਤ ਆਖ ਕੇ ਢਿੱਲੜ 'ਚ ਚਲਾਉਂਦੇ, ਹਿੰਮਤ ਵਾਲੇ ਪਰਬਤਾਂ ਨੂੰ ਚੀਰ ਲਿਜਾਂਦੇ। ਇਹ ਸਾਡੀ ਇੱਕ ਲੋਕ ਕਵੀ ਨੇ ਲਿਖਿਆ ਸੀ ਕਿ ਜਿਹੜੇ ਢਿੱਲੜ ਲੋਕ ਨੇ ਉਹ ਕਿਸਮਤ ਕਿਸਮਤ ਕਹਿ ਕੇ ਵਿਚਾਰੇ ਵਰਲਾਪ ਕਰਦੇ ਰਹਿੰਦੇ ਆ, ਪਰ ਜਿਹੜੇ ਹਿੰਮਤ ਵਾਲੇ ਹੁੰਦੇ ਨਾ, ਉਹ ਪਰਬਤਾਂ ਨੂੰ ਚੀਰ ਤੁਰ ਜਾਂਦੇ ਆ। ਇਸ ਲਈ ਜਿੰਨੀਆਂ ਸੰਸਾਰ ਦੀਆਂ ਖੋਜਾਂ ਨੇ, ਜਿੰਨਾ ਸਾਡੇ ਤੱਕ ਇਹ ਸਭ ਪਹੁੰਚ ਵਿਧੀ ਆਈ ਹੈ, ਗਿਆਨ ਵਿਗਿਆਨ ਰਹੱਸ ਬਹੁਤ ਕੁਝ, ਇਹ ਉਹਨਾਂ ਕਰਮਸ਼ੀਲ ਲੋਕਾਂ ਕਰਕੇ ਆਈ ਹੈ ਜਿਨ੍ਹਾਂ ਨੇ ਸਾਨੂੰ ਕਿਸਮਤ ਬਦਲਣ ਵਾਸਤੇ ਸੁਨੇਹਾ ਵੀ ਦਿੱਤਾ। ਇਸ ਲਈ ਇਹਦਾ ਸਮੁੱਚੇ ਦਾ ਤੱਤਸਾਰ ਇਹ ਹੈ ਕਿ ਕੇਵਲ ਕਿਸਮਤਵਾਦੀ ਸ਼ਬਦ ਦੇ ਉੱਤੇ ਟਿਕ ਜਾਣਾ, ਇਹਦੇ ਨਾਲ ਵਿਕਾਸ ਨਹੀਂ ਹੁੰਦਾ। ਇਸ ਲਈ ਨਿਸ਼ਚਾ ਕਰੀਏ ਕਿ ਅਸੀਂ ਕਰਮ ਇੰਨਾ ਚੰਗਾ ਕਰੀਏ, ਅਰਦਾਸ ਵੀ ਕਰੀਏ, ਆਪਣੇ ਧਰਮ ਕਰਮ ਅਨੁਸਾਰ ਕਰੀਏ ਤੇ ਆਪਣੇ ਉਸ ਅਕਾਲ ਪੁਰਖ ਦੇ ਉੱਤੇ ਓਟ ਆਸਰਾ ਵੀ ਰੱਖੀਏ, ਪਰ ਕਰਮ ਕਰਨਾ ਨਾ ਛੱਡੀਏ ਤਾਂ ਕਿ ਸਾਡੀ ਕਿਸਮਤ ਚੰਗੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।